ਹਲਕਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਧਰਮਕੋਟ ਰੰਧਾਵਾ ਦੀ ਪੁਲਿਸ ਚੌਂਕੀ ਵਿੱਚ ਪਬਲਿਕ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਐਸਪੀ ਹੈੱਡਕੁਆਰਟਰ ਨੇ ਸਰਹੱਦੀ ਇਲਾਕੇ ਦੇ ਲੋਕਾਂ ਦੇ ਕੋਲੋਂ ਨਸ਼ੇ ਦੇ ਸੌਦਾਗਰ ਅਤੇ ਭੈੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਸਹਿਯੋਗ ਮੰਗਿਆ। ਇਲਾਕੇ ਦੇ ਲੋਕਾਂ ਨੇ ਇਸ ਪੁਲਿਸ ਦੇ ਸ਼ਲਾਘਾਯੋਗ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਨ ਦੇ ਨਾਲ ਇਲਾਕੇ ਵਿੱਚ ਅਪਰਾਧ ਘਟੇਗਾ ਤੇ ਨੌਜਵਾਨ ਸਿੱਧੇ ਰਸਤੇ ਪੈਣਗੇ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਐਸਪੀ ਹੈੱਡਕੁਆਰਟਰ ਮੈਡਮ ਜਸਵੰਤ ਕੌਰ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਅੰਦਰ ਪੈਂਦੇ ਪਿੰਡ ਵਿੱਚ ਦਿਹਾਤੀ ਦੌਰੇ ਕੀਤੇ ਜਾ ਰਹੇ ਹਨ ਅਤੇ ਉੱਥੋਂ ਦੇ ਮੋਹਤਬਰ ਆਗੂਆਂ ਦੇ ਨਾਲ ਮੀਟਿੰਗਾਂ ਕਰਕੇ ਮਾੜੇ ਅਨਸਰਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ ਅਤੇ ਜੇ ਕੋਈ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ ਤਾਂ ਉਸ ਦੀ ਤੁਰੰਤ ਹੱਲ ਕੀਤਾ ਜਾਂਦਾ ਹੈ।
ਅੱਜ ਤੁਹਾਡੀ ਮੀਟਿੰਗ ਹੋਈ ਹੈ ਅਧਿਕਾਰੀਆਂ ਦੇ ਨਾਲ।
ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬ ਜੀ ਦੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਟਾਲਾ ਸਾਹਿਬ ਵੱਲੋਂ ਐਸਐਸਪੀ ਆਏ ਨੇ, ਡੇਰਾ ਬਾਬਾ ਨਾਨਕ ਐਸਐਚਓ, ਸਾਰੇ ਪੁਲਿਸ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਜੋ ਇਲੈਕਸ਼ਨ ਬਾਰੇ ਉਹਨਾਂ ਸਾਡੇ ਨਾਲ ਮੀਟਿੰਗ ਵੀ ਰੱਖੀ ਹੋਈ ਹੈ ਕਿ ਤੁਹਾਨੂੰ ਤੰਗੀ ਪੇਸ਼ੀ, ਡਰਾਉਣ ਜਾਂ ਹੋਰ ਤਰ੍ਹਾਂ ਦੀ ਕੋਈ ਸਮੱਸਿਆ ਹੈ ਤਾਂ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਅਸੀਂ ਤੁਹਾਡੀ ਮਦਦ ਕਰਾਂਗੇ। ਬਹੁਤ ਵਧੀਆ ਸਾਨੂੰ ਪੁਲਿਸ ਦਾ ਇਸ ਡੇਰਾ ਬਾਬਾ ਨਾਨਕ ਬੈਲਟ ਤੋਂ ਸਹਿਯੋਗ ਮਿਲ ਰਿਹਾ ਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਜੇ ਕੋਈ ਥੋੜੀ ਬਹੁਤੀ ਕਮੀ ਹੋਈ ਤੇ ਇਹ ਸਾਡੇ ਨਾਲ ਹੋ ਕੇ ਪੂਰਾ ਸਹਿਯੋਗ ਦੇਣਗੇ। ਅਸੀਂ ਤੇ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ। ਆਏ ਹੋਏ ਮੋਹਤਬਰ ਸੱਜਣਾ ਨੇ ਸਾਰਿਆਂ ਨੇ ਆਪੋ ਆਪਣੀਆਂ ਉਹਨਾਂ ਦੇ ਨਾਲ ਵਿਚਾਰਾਂ ਕੀਤੀਆਂ ਨੇ, ਉਹਨਾਂ ਦਾ ਸਾਨੂੰ ਸਹਿਯੋਗ।
ਜਿਹੜੀਆਂ ਵਿਚਾਰਾਂ ਕਰਕੇ ਤੁਸੀਂ ਸੁਝਾਅ ਦਿੱਤੇ ਆ, ਕਿਹੜੇ ਕਿਹੜੇ ਦਿੱਤੇ ਨੇ?
ਕਿ ਸਾਡੀ ਜ਼ਿਆਦੀ ਮੇਨ ਮੁੱਦੇ ਇਹੋ ਹੀ ਸੀ, ਜਿਹੜਾ ਕੈਮੀਕਲ ਹੋ ਰਿਹਾ, ਅ, ਨਕਲੀ ਵੈਪਨ ਲੋਕਾਂ ਨੇ ਰੱਖੇ ਹੋਏ ਨੇ, ਇਹਨਾਂ ਦੇ ਕਾਰਨ ਜਾਂ ਹੋਰ ਵੀ ਇੱਦਾਂ ਦੀਆਂ ਸਮੱਸਿਆ ਸੀ, ਉਹ ਸਾਡੇ ਸਾਰੇ ਜ਼ਿੰਮੇਵਾਰ ਵੀਰਾਂ ਨੇ ਜੋ ਇਹਨਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਆ ਤੇ ਪੁਲਿਸ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਕਿ ਇਹਦਾ ਮਸਲਾ ਹੱਲ ਜ਼ਰੂਰ ਹੋਵੇਗਾ। ਹਰ ਤਰ੍ਹਾਂ ਦਾ ਸਾਨੂੰ ਸਹਿਯੋਗ ਮਿਲ ਰਿਹਾ।
ਗੱਲਬਾਤ ਜੀ ਅੱਜ ਚੌਂਕੀ ਚ ਆਪਣਾ ਧਰਮਕੋਟ ਚੌਂਕੀ ਰੰਧਾਵੇ ਚ ਨਾ ਐਸਪੀ ਹੈੱਡਕੁਆਟਰ ਸਾਹਿਬ, ਐਸਐਚਓ ਸਾਹਿਬ, ਉਹ ਹੋਰ ਅਫਸਰ ਵੀ ਆਏ ਆ, ਮੀਟਿੰਗ ਵਾਸਤੇ ਆਏ ਆ ਤੇ ਦਸਾਂ ਬਾਰਾਂ ਪਿੰਡਾਂ, ਚੌਦਾਂ ਪਿੰਡਾਂ ਦੇ ਲੋਕ ਵੀ, ਪੰਚ ਸਰਪੰਚ ਵੀ ਇੱਥੇ ਸੱਦੇ ਆ, ਉਹਨਾਂ ਨੂੰ ਬੁਲਾਇਆ। ਉਹਨਾਂ ਸਾਰਿਆਂ ਨੇ ਇੱਕ ਨਸ਼ੇ ਦੇ ਸੰਬੰਧ 'ਚ ਲੋਕਾਂ ਨੂੰ ਅਵੇਅਰ ਕੀਤਾ ਤੇ ਉਹਨਾਂ ਨੂੰ ਸਮਝਾਇਆ ਵੀ ਕੋਈ ਗਲਤ ਕੰਮ ਕਰਦਾ ਹੋਇਆ ਅਸਲੇ ਦੇ ਮੁਤਾਬਕ ਮਾਮਲੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਵੀ ਤੁਸੀਂ ਜੇ ਕਿਤੇ ਪਤਾ ਲੱਗਦਾ ਤੁਸੀਂ ਸਾਨੂੰ ਪੁਲਿਸ ਨੂੰ ਦੱਸੋ, ਸਾਡਾ ਸਹਿਯੋਗ ਮੰਗਿਆ ਸਾਡਾ ਲੋਕਾਂ ਦਾ। ਪਹਿਲਾਂ ਨਾਲੋਂ ਫਰਕ ਹੈ ਜੀ।
ਹੋਰ ਕੀ ਮੰਗ ਕਰਦੇ ਆ ਆਪ?
ਹਾਂਜੀ,
ਹੋਰ ਕੀ ਮੰਗ ਕਰਦੇ ਆਪਾਂ ਇਹਨਾਂ ਤੋਂ, ਜਿੱਦਾਂ ਹੁਣ ਵੋਟਾਂ ਦੇ ਦਿਨ ਆ ਗਏ ਨੇ ਕਾਫੀ?
ਵੋਟਾਂ ਵੱਲੋਂ ਵੀ ਉਹਨਾਂ ਨੂੰ ਅਵੇਅਰ ਕੀਤਾ ਵੀ ਵੋਟ ਸਾਰਾ ਹਰ ਬੰਦਾ ਆਪਣੀ ਵੋਟ ਨੂੰ ਜ਼ਿੰਮੇਵਾਰੀ ਨਾਲ ਤਾਂ ਟਾਈਮ ਨਾਲ ਆਪਣੀ ਭੁਗਤਾਵੇ ਤੇ ਅਸੀਂ ਵਾਅਦਾ ਕੀਤਾ ਵੀ ਭੁਗਤਾਵਾਂਗੇ ਜੀ।
ਹੂੰ। ਤੁਹਾਡੇ ਵੱਲੋਂ ਕਿਹੜੇ ਸੁਝਾਅ ਜਿਹੜੇ ਇਹਨਾਂ
ਸੁਝਾਅ ਤੇ ਉਹਨਾਂ ਦੇ ਇਸੇ ਕੋਈ ਜਦੋਂ ਵੀ ਉਹਨਾਂ ਨੇ ਕਿਹਾ ਵੀ ਰਲ ਮਿਲ ਕੇ ਰਹੋ, ਪੁਲਿਸ ਨੂੰ ਸਹਿਯੋਗ ਦਿਓ, ਸਮਾਜ ਦੇ ਵਿੱਚ ਰਲ ਮਿਲ ਕੇ ਰਹੋ ਤੇ ਆਪਣਾ ਕ- ਕੰਮ ਕਰੋ, ਆਪਣਾ ਕਾਰੋਬਾਰ ਕਰੋ, ਚੰਗੇ ਕੰਮ ਕਰੋ, ਬੱਚਿਆਂ ਨੂੰ ਨਸ਼ਿਆਂ ਤੋਂ ਹਟਾਓ, ਅਸਲੇ ਉਸਲੇ ਵਾਲਿਆਂ ਨੂੰ ਸਮ- ਸਮਝਾਓ, ਜੇ ਹੈਗੇ ਆ ਤਾਂ ਜਮ੍ਹਾਂ ਕਰਾਉਣ।
ਪੁਲਿਸ ਮਦਦ ਕਰੇਗੀ ਉਹਨਾਂ ਦੀ।
ਇਹ ਤਾਂ ਸਾਡੇ ਅ, ਜ਼ਿਲ੍ਹੇ ਵੱਲੋਂ ਹੀ ਹੁੰਦਾ ਵਾ ਕਿ ਇੱਕ ਦਿਹਾਤੀ ਦੌਰਾ ਹੁੰਦਾ ਵਾ। ਹਰ ਥਾਣੇ ਦੇ ਵਿੱਚ ਸੀਨੀਅਰ ਆਫੀਸਰਾਂ ਵੱਲੋਂ ਦਿਹਾਤੀ ਦੌਰਾ ਕੀਤਾ ਜਾਂਦਾ ਵਾ। ਉਹਦੇ ਵਿੱਚ ਕਿ ਵੱਖ-ਵੱਖ ਪਿੰਡਾਂ ਦੇ ਜਿਹੜੇ ਮੋਤਬਰ ਬੰਦੇ ਉਹਨਾਂ ਨੂੰ ਅਸੀਂ ਬੁਲਾ ਕੇ ਤੇ ਜਿਹੜੇ ਵੀ ਕੋਈ ਮਾੜੇ ਅਨਸਰ ਹੁੰਦੇ ਆ, ਉਹਨਾਂ ਬਾਰੇ ਜਾਣਕਾਰੀ ਹੀ ਹਾਸਲ ਕਰਦੇ ਆ ਔਰ ਜੇ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹਦੇ ਬਾਰੇ ਉਹ ਸਾਡੇ ਨਾਲ ਸਾਂਝੀ ਕਰਦੇ ਆ, ਤਾਂ ਜੋ ਕਿ ਉਸ ਪ੍ਰੋਬਲਮ ਦਾ ਅਸੀਂ ਸੋਲਵ ਕਰ ਸਕੀਏ। ਬਾਕੀ ਇਹ ਜਿਹੜਾ ਕਿ ਜਿਹੜੇ ਜਿੰਨੇ ਵੀ ਜਿਸ ਤਰ੍ਹਾਂ ਪੀਓ ਹੋ ਗਏ, ਜਿਹੜੇ ਕਿ ਨਸ਼ਾ ਕਰਦੇ ਆ, ਉਹਨਾਂ ਬਾਰੇ ਅਵੇਅਰ ਕੀਤਾ ਵਾ। ਜਿਹੜੇ ਕੁਛ ਹੁੰਦੇ ਆ ਕਿ ਜਿਨ੍ਹਾਂ ਨੇ ਵੈਪਨ ਆ, ਹੁਣ ਇਲੈਕਸ਼ਨ ਦੇ ਦਿਨਾਂ ਵਿੱਚ ਵੈਪਨ ਜਿਹੜਾ ਜਮ੍ਹਾਂ ਹੋ ਰਿਹਾ ਵਾ, ਉਹਦੇ ਬਾਰੇ ਉਹਨਾਂ ਨੂੰ ਕਿਹਾ ਕਿ ਜੇ ਕੋਈ ਤੁਹਾਡੇ ਪਿੰਡ ਦੇ ਵਿੱਚ ਵੈਪਨ ਜੇ ਕਿਸੇ ਕੋਲ ਹੈਗਾ ਤਾਂ ਉਹ ਇਲੈਕਸ਼ਨ ਦੇ ਕਰਕੇ ਜਮ੍ਹਾਂ ਕਰਵਾ ਦੇਣ ਤੇ ਜਿਹਨਾਂ ਕੋਲ ਦੋ ਨੰਬਰ ਦਾ ਵੈਪਨ ਵੀ ਕੋਈ ਹੈਗਾ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ।
ਮੈਡਮ, ਇੱਕ ਨਾ ਮੂੰਹ ਬੰਨ ਕੇ ਕਾਫੀ ਲੋਕ ਜਿਹੜੇ ਘੁੰਮਦੇ ਨੇ, ਪੁਲਿਸ ਚੌਂਕੀ ਨਾਕੇ ਵੀ ਲੱਗੇ ਹੁੰਦੇ ਆ, ਸਰ ਹੁਣ ਅੱਖਾਂ ਦੇਖਦੀਆਂ ਕੁਛ ਨਹੀਂ ਲੱਗਦਾ, ਉੱਤੇ ਕੋਈ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਦੇਖੋ, ਜ- ਜਦੋਂ ਵੀ ਨਾਕੇ ਸਾਡੇ ਲੱਗਦੇ ਹੈਗੇ, ਅਸੀਂ ਜਿੰਨੇ ਵੀ ਵਹੀਕਲ ਕੋਈ ਲੰਘਦੇ ਹੈਗੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਆ। ਜਿੱਦੇ ਉਹਨਾਂ ਦੇ ਮੂੰਹ ਤੇ ਬੰਨੇ ਹੁੰਦੇ ਆ ਤਾਂ ਉਹਨਾਂ ਦਾ ਹੀ ਰੁਮਾਲ ਜ਼ਰੂਰ ਲਵਾ ਕੇ ਉਹਨੂੰ ਚੈੱਕ ਕਰਦੇ ਆ ਬੰਦੇ ਨੂੰ। ਸਾਡੇ ਸਾਰੇ ਐਸਐਚਓ ਕੋਲ ਔਰ ਚੌਂਕੀ ਇੰਚਾਰਜਾਂ ਕੋਲੋਂ ਪਾਇਸਾ, ਜਿਹੜਾ ਕਿ ਪਾਇਸ ਐਪ ਨੂੰ ਉਹਨੂੰ ਫੋਟੋ ਖਿੱਚ ਕੇ ਉਹਨੂੰ ਕਲਿੱਕ ਕਰਦੇ ਦੇਖਦੇ ਆ ਕਿ ਬੰਦਾ ਕ੍ਰਿਮੀਨਲ ਆ ਜਾਂ ਨਹੀਂ।
ਮੈਡਮ, ਜਿਹੜੇ ਸੁਝਾਅ ਮੰਗੇ ਗਏ ਤੁਹਾਡੇ ਕੋਲੋਂ, ਮਤਲਬ ਉਹਨਾਂ ਤੇ ਕੋਈ ਨਾ ਕੋਈ ਹੋਏਗਾ ਐਕਸ਼ਨ ਜਿਹੜੇ ਪਿੰਡ ਵਾਲਿਆਂ ਦਾ?
ਦੇਖੋ, ਜਿਹੜੇ ਤਾਂ ਉਹਨਾਂ ਨੇ ਸੁਝਾਅ ਦਿੱਤੇ, ਉਹ ਅਸੀਂ ਆਪਣੇ ਜ਼ਰੂਰ ਲਿਖ ਕੇ ਭੇਜਿਆ ਜਾਊਗਾ ਜੀ, ਜੋ ਜੋ ਵੀ ਉਹਨਾਂ ਨੇ ਸੁਝਾਅ ਦਿੱਤੇ ਆ।
ਠੀਕ, Thank.